ਮਸ਼ਹੂਰ Vlogger Payal Param ਤੇ ਪਰਨੀਤ ਦਾ ਹੋਇਆ ਵੱਡਾ ਝਗੜਾ, ਆਪਸ ਵਿੱਚ ਭਿੜੀਆਂ ਦੋਨੇ ਵਲੌਗਰਾਂ। ਮਸ਼ਹੂਰ ਵਲੌਗਰ ਤੇ ਇਨਫਲੂਐਂਸਰਸ Payal Param ਤੇ Parneet Kaur ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਦੋਨੇ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਘਿਰੀਆਂ ਰਹਿੰਦੀਆਂ ਹਨ ਤੇ ਉਹਨਾਂ ਦੇ ਸੋਸ਼ਲ ਮੀਡੀਆ ਤੇ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਫਾਲੋਅਰ ਹਨ। ਤੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜੋ ਪਾਇਲ ਤੇ ਪਰਨੀਤ ਦੀ ਦੱਸੀ ਜਾ ਰਹੀ ਹੈ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਦੋਨਾਂ ਦਾ ਆਪਸ ਦੇ ਵਿੱਚ ਅਜਿਹਾ ਪੇਚਾ ਪਿਆ ਕਿ ਇੱਕ ਦੂਜੇ ਨਾਲ ਸ਼ਰੇਆਮ ਹੱਥੋਂ ਪਾਈ ਹੋ ਗਈਆਂ ਤੇ ਦੋਨਾਂ ਨੇ ਆਪਸ ਵਿੱਚ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਤੇ ਮੌਕੇ ਤੇ ਮੌਜੂਦ ਖੜੇ ਲੋਕਾਂ ਨੇ ਪੂਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਕਰ ਲਈ। ਤੇ ਇਸ ਵੀਡੀਓ ਨੂੰ ਬੜੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾ ਰਿਹਾ ਹੈ। ਪਰ ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਕਿਸ ਗੱਲ ਨੂੰ ਲੈ ਕੇ ਟਕਰਾਅ ਹੋਇਆ, ਇਸ ਬਾਰੇ ਅਸੀਂ ਨਹੀਂ ਜਾਣਦੇ ਤੇ ਨਾ ਹੀ ਅਸੀਂ ਪੁਸ਼ਟੀ ਕਰਦੇ ਹਾਂ। ਨਾ ਹੀ ਅਜੇ ਤੱਕ ਉਹਨਾਂ ਦੋਨਾਂ ਦੇ ਵੱਲੋਂ ਕੋਈ ਸਟੇਟਮੈਂਟ ਦਿੱਤੀ ਗਈ ਹੈ ਕਿ ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਕੀ ਮਤਭੇਦ ਹੋਇਆ ਜੋ ਦੋਨੇ ਹੱਥੋਂ ਪਾਈ ਹੋਈਆਂ। ਤੇ ਕਾਫੀ ਲੋਕਾਂ ਦੇ ਵੱਲੋਂ ਅੰਦਾਜ਼ੇ ਲਗਾਏ ਜਾ ਰਹੇ ਹਨ ਤੇ ਵੱਖ-ਵੱਖ ਕਾਰਨ ਉਹਨਾਂ ਦੇ ਝਗੜੇ ਦੇ ਬਾਰੇ ਦੱਸੇ ਜਾ ਰਹੇ ਹਨ। ਪਰ ਅਸਲ ਦੇ ਵਿੱਚ ਉਹਨਾਂ ਦੋਨਾਂ ਦੀ ਆਪਸ ਦੇ ਵਿੱਚ ਗੱਲ ਕੀ ਹੋਈ, ਇਸ ਬਾਰੇ ਉਹ ਖੁਦ ਹੀ ਸਟੇਟਮੈਂਟ ਦੇ ਕੇ ਆਪਣਾ ਪੱਖ ਕਲੀਅਰ ਕਰਨਗੀਆਂ, ਕਿਉਂਕਿ Payal Param ਵੀ ਹਮੇਸ਼ਾ ਹੀ ਕਿਸੇ ਨਾ ਕਿਸੇ ਵਿਵਾਦ ਦੇ ਕਾਰਨ ਚਰਚਾ ਦੇ ਵਿੱਚ ਰਹਿੰਦੀ ਹੈ ਤੇ ਉੱਥੇ ਹੀ Parneet Kaur ਵੀ ਪਿਛਲੇ ਸਮੇਂ ਦੇ ਵਿੱਚ ਆਪਣੇ ਨਿੱਜੀ ਪਰਿਵਾਰਕ ਰਿਸ਼ਤੇ ਨੂੰ ਲੈ ਕੇ ਖਬਰਾਂ ਦੇ ਵਿੱਚ ਆਈ ਸੀ। ਤੇ ਇਹ ਵੀਡੀਓ ਜੋ ਸਕਰੀਨ ਤੇ ਚੱਲ ਰਹੀ ਹੈ, ਇਹ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਪਰ ਅਸੀਂ ਇਸ ਵੀਡੀਓ ਦੀ ਪੁਸ਼ਟੀ ਨਹੀਂ ਕਰਦੇ। ਤੇ ਬਾਕੀ ਜਿਵੇਂ ਹੀ ਉਹਨਾਂ ਦੇ ਵੱਲੋਂ ਕੋਈ ਸਟੇਟਮੈਂਟ ਇਸ ਝਗੜੇ ਦੇ ਬਾਰੇ ਦਿੱਤੀ ਜਾਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।